ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਇੱਕ ਮਿੰਟ ਭਾਈ, ਓਏ ਪਹਿਲਾਂ ਤਾਂ ਬੈਲਟ ਜੀ ਖੁੱਲੀ ਪਈ, ਉਹਨੂੰ ਸੈੱਟ ਕਰ ਗਏ। ਤੜਕੋ ਤੜਕੀ ਕਲਪਣਾ, ਤੜਕੋ ਤੜਕੀ ਕਲਪਣਾ। ਚਲੋ ਕੋਈ ਗੱਲ ਨਹੀਂ, ਪੈਂਟ ਤਾਂ ਬਾਅਦ ਚ ਹੀ ਬੰਨਾ, ਮੈਂ ਭਲਾ ਬਾਹਰ ਹੀ ਆ ਜਾਈਏ। ਚੋਬਰ ਵੀ ਆ ਗਿਆ। ਬੜੀ ਚੰਗੀ ਧੁੱਪ ਲੱਗੀ ਹੈ, ਬਾਹਲਾ ਕਰੜਾ ਦਿਨ। ਮੈਂ ਆਖਾਂ ਨਜ਼ਾਰੇ ਨਜ਼ਾਰੇ ਨਜ਼ਾਰੇ, ਨਜ਼ਾਰਿਆਂ ਵਾਲਾ ਦਿਨ ਲੱਗਿਆ। ਪੈਪ ਵੀ ਹੁਣ ਆਏ ਦੇਖਣ ਵਾਲੇ ਵੀ ਕਿਹੜੀ ਚ ਫਾਲਟ ਹੈ, ਇਹਦੇ ਚ ਹੈ ਕਿ ਉਹਦੇ ਚ ਹੈ ਕਿ ਕਿਹੜੀ ਚ ਹੈ। ਤੇ ਓਕੇ ਰਿਪੋਰਟਾਂ ਹਨਾ। ਚਲੋ ਮੈਂ ਹੋਰ ਹੀ ਪਾਸੇ ਲਾ ਗਿਆ ਸੀ ਗੱਲਾਂ ਸੀਗਾ ਕਰਨ। ਤੇ ਖੁੱਡੇ ਖਾਡੇ ਖੋਲ ਲਏ, ਛੋਟੇ ਬੱਚੇ ਕੱਢਦੇ ਫਿਰ ਬਾਹਰ ਹਨਾ, ਤੇ ਵੱਡੇ ਬੱਚੇ ਤਾਂ ਡਾਊਨ ਦਾ ਟਾਈਮ ਟੱਪ ਗਿਆ ਯਾਰ। ਵੱਡੇ ਬੱਚੇ ਤਾਂ ਟਾਈਮ ਨਾਲ ਡਾਉਣੇ ਸੀਗੇ, ਤੇ ਵੱਡੇ ਬੱਚੇ ਫਿਰ ਅੱਜ ਵੀ ਨਹੀਂ ਡਾਉਂਦੇ ਆਪਾਂ, ਕੱਲ ਨੂੰ ਕਰ ਦਿਆਂਗੇ। ਹਾਂਜੀ ਮੇਰੇ ਵੀਰੋ, ਤੇ ਕਰੀ ਘਰੇ ਕਿਹੜਾ ਕੱਢਿਆ ਏ ਬ్రో ਜਾ ਕੇ ਆਪਾਂ। ਤੇ ਹੁਣ ਕਰੇ ਇੱਧਰ ਬੱਚੇ ਬੁੱਚੇ ਜੇ ਮੈਂ ਤਾਂ ਕਹਿਣਾ ਵੀ ਕਰ ਲਗੇ ਸੈਟਿੰਗ ਹਨਾ, ਜਿਹੜੇ ਬਹਾਉਣ ਕਰਨ ਦੀ ਰਾਇ ਸੀਗੀ ਵੀ ਜਿਹੜੇ ਬੱਚੇ ਬਹਾਉਣੇ ਆ ਬਾਹਰ। ਬਾਕੀ ਰੋਟੀ ਰੋਟੀ ਖਾਣੀ ਆ ਹਜੇ ਯਾਰ, ਉਹ ਰੋਟੀ ਦਾ ਪਲਾਨ ਵੇਖਣਾ ਵੀ ਕੀ ਹਿਸਾਬ ਕਿਤਾਬ ਹੈ। ਟਰੇਨ ਟਰੂਆਂ ਦਾ ਨਾਲ ਮੁੰਡੇ ਨੇ ਕੱਢਤੀਆਂ ਬਾਹਰ ਸਾਰਾ ਸਮਾਨ ਹਨਾ। ਬਾਕੀ ਕਰਦੇ ਆ ਯਾਰ, ਥੋੜਾ ਜਿਹਾ ਨਾ ਚਾਲ ਜੀ ਪੱਟੀ ਗਈ, ਦੋ ਕੁ ਦਿਨ ਹੋ ਗਏ ਜਦੋਂ ਦੀ ਵੀਡੀਓ ਦਾ ਟਾਈਮ ਉਲਟ ਪੁਲਟ ਹੋਇਆ ਨਾ, ਥੋੜਾ ਜਿਹਾ ਕੰਮ ਦਾ ਸਾਰਾ ਅਲਾਈਨਮੈਂਟ ਆਊਟ ਹੋਈ ਪਈ ਹੈਗੀ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ, ਤੇ ਹੁਣ ਰੋਟੀ ਖਾ ਕੇ ਆਏ ਆ ਬਈ, ਹੁਣ ਚਾਹ ਪੀ ਕੇ ਆਏ ਆ। ਓਕੇ ਰਿਪੋਰਟਾਂ। ਤੇ ਪਹਿਲਾਂ ਤਾਂ ਮੇਰੇ ਆਏ ਸੀਗਾ ਨਾ ਪਿਛਲੇ ਦਿਨ ਨਾਲ ਤੇ ਅੱਜ ਵਾਲਾ ਵਲੌਗ ਮੈਂ ਇਕੱਠਾ ਕਰ ਦਿਆਂ, ਫਿਰ ਮੈਂ ਕਿਹਾ ਨਹੀਂ ਇਕੱਠਾ ਕਰਕੇ ਐਵੇਂ ਡਬਲ ਪੈਸੇ ਬਣਾਵਾਂਗੇ ਆਪਾਂ ਯਾਰ। ਪਿਛਲੇ ਵਲੌਗ 'ਚ ਮੈਂ ਕੁਛ ਨਾ ਕੁਛ ਐਡ ਕਰ ਤੂੰ ਕਰਤਾ ਹੋਊਗਾ ਨਾ ਆਪਦੇ ਹਿਸਾਬ ਤੇ, ਮਾੜਾ ਮੋਟਾ ਥੋੜਾ ਮੋਟਾ ਮਸਾਲਾ ਜਾਂ ਭੁੱਖ ਤਾਂ ਹੋਣਾ ਹੈਗਾ। ਤੇ ਬਾਕੀ ਓਕੇ ਆ। ਬਸ ਹੁਣ ਕਿਰਾਂ ਬੱਚੇ ਕੱਢ ਲਾਂ ਬਾਹਰ ਮੈਂ ਸਾਰੇ ਛੋਟੇ। ਆਹ ਛਤਰੀ ਤੇ ਕਬੂਤਰ ਬੰਨ ਰੱਖਿਆ ਹੈਗਾ, ਚਾਰੇ ਤਾਂ ਮੀਡੀਅਮ ਸਾਈਜ਼ ਬੱਚੇ ਹੋ ਗਏ ਬਾਹਰ ਭਾਈ। ਆ ਲਾਸਟ ਬੱਚਾ, ਹਰੀ ਕੱਛ, ਗੁਲਾਬੀ ਕੱਛ, ਹਰੇ ਟੂਸੇ, ਹਰੀ ਟੌਰੀ ਤੇ ਗੁਲਾਬੀ ਬਗਲ, ਕਾਲੀ ਚੀਨੀ ਖੱਬੀ ਚਿੱਪ ਵਾਲੀ, ਜਿਹਦੇ ਪਹਿਲਾਂ ਚਿੱਪਾ ਲੱਗਾ ਸੀਗਾ। ਤੇ ਖੜੇ ਹੋ ਯਾਰ, ਮੈਨੂੰ ਲੱਗਦਾ ਯਾਰ ਬੱਚਾ ਗਲਤ ਛੱਡ ਬੈਠਾ ਮੈਂ ਬਾਹਰ ਇੱਕ ਯਾਰ। ਨਹੀਂ ਨਹੀਂ, ਸਹੀ ਹੈ ਸਹੀ ਹੈ, ਮੈਂ ਕਿਹਾ ਕਿਤੇ ਹੋਰ ਹੀ ਕੰਮ ਕਰ। ਚੋਬਰ ਦਾ ਵੀ ਪੂਰਾ ਰਿਪੋਰਟ ਓਕੇ ਹੀ ਹੈ। ਉਹਨੂੰ ਮੈਂ ਕਿਹਾ ਲਾਈਟਾਂ ਲੂਟਾਂ ਬੰਦ ਕਰਕੇ ਬਾਰੀਆਂ ਖੋਲ ਦੇ, ਤੇ ਪਤੰਦਰ ਨੇ ਅੰਦਰ ਹੀ ਲਾਈਟ ਬੰਦ ਨਹੀਂ ਕੀਤੀ। ਸਹੀ ਹੈ। ਉਹ ਇੱਕ ਮਿੰਟ। ਹਾਂਜੀ ਮੇਰੇ ਵੀਰੋ, ਕੱਢਤੇ ਹੀ ਸਾਰੇ ਛੋਟੇ ਬੱਚੇ ਬਾਹਰ। ਆ ਜਮਾਂ ਛੋਟੇ ਬੱਚੇ ਆ ਗਿਆਰਾਂ ਮੈਨੂੰ ਲੱਗਦਾ ਹੈ ਨਾ। ਬਾਕੀ ਦੋ ਚਾਰ, ਇੱਕ ਮਿੰਟ, ਦੋ ਚਾਰ ਛੇ ਸੱਤ ਅੱਠ ਨੌ ਦਸ ਗਿਆਰਾਂ, ਹਾਂ ਗਿਆਰਾਂ ਬੱਚੇ ਇਹ ਕੱਢਤੇ, ਚਾਰ ਬੱਚੇ ਮੀਡੀਅਮ ਸਾਈਜ਼ ਵਿਚਾਲੇ ਦੇ ਉਹ ਛਤਰੀ ਤੇ ਬੈਠੇ ਆ। ਗਿਆਰਾਂ ਦੇ ਚਾਰ, ਪੰਦਰਾਂ ਬੱਚੇ ਬਾਹਰ ਆ ਵੀ ਇਸ ਟਾਈਮ ਪੂਰੇ। ਤੇ ਇਹਨਾਂ ਦਾ ਉਹ ਕਰਾਂ ਯਾਰ ਹਨਾ, ਮੰਨ ਕੇ ਚੱਲਦਾ ਬੱਚਿਆਂ ਨੂੰ ਜਿਹੜੇ ਛੋਟੇ ਆ ਇਹਨਾਂ ਨੂੰ ਵਿਚਾਲੇ ਆਪਾਂ ਟਰੇ 'ਚ ਪਾ ਕੇ ਨਾਲ ਤਾਂ ਰੱਖੀਏ ਦਾਣੇ, ਨਾਲੇ ਕੌਲੀ 'ਚ ਰੱਖੀਏ ਪਾਣੀ, ਐਨੇ ਨਾਲ ਦਾਣਾ ਪਾਣੀ ਖਾਣਾ ਪੀਣਾ ਸਿੱਖ ਜਾਣਗੇ, ਤੇ ਨਾਲੇ ਮਾੜਾ ਮੋਟਾ ਸਮਝਦੇ ਤੁਸੀਂ, ਚਿੱਲ ਕਰ ਲੈਣਗੇ ਬਾਹਰ ਬੈਠੇ, ਠੀਕ ਹੈ ਕਿ ਨਹੀਂ? ਦੇਖੋ ਰਿਜ਼ਲਟ ਲੱਗ ਗਿਆ ਨਾ ਖਾਣ ਛੋਟੇ ਬੱਚੇ ਨਾਲ ਦੀ ਨਾਲ। ਉਹ ਦੇਖੋ ਸਾਰੇ ਡਏ ਪਏ ਆ। ਹੁਣ ਨਾਲ ਜਿਹੜੇ ਵੱਡੇ ਐ ਉਹਨਾਂ ਨਾਲ ਛੋਟੇ ਵੀ ਖਾਣਾ ਸਿੱਖ ਜਾਣਗੇ, ਮੂੰਹ ਮਾਰਨਾ ਸਿੱਖ ਜਾਣਗੇ ਦਾਣਿਆਂ ਨੂੰ, ਤੇ ਮੁੜ ਕੇ ਮਾਂ ਪਿਓ ਨਾਲੋਂ ਚੱਕਣਾ ਹੀ ਆ। ਬਾਕੀ ਜੋੜੀਆਂ ਅੱਡ ਕਰਨੀਆਂ ਸੱਚ ਆ ਨਾ, ਕੁਛ ਭਰਾ ਪੁੱਛਦੇ ਆ ਜੋੜੀਆਂ ਨਹੀਂ ਪੱਟੀਆਂ ਬਈ, ਬੱਚੇ ਕਿੰਨੇ ਹੋ ਗਏ ਯੇ ਵੋ ਹਨਾ। ਭਰਾ ਮੇਰੇ ਜੋੜੀਆਂ ਲਗਭਗ ਸਾਰੀਆਂ ਪੱਟਿਆਂ ਵਰਗੀਆਂ, ਕਬੂਤਰੀਆਂ ਫੋਕੇ ਆਂਡਿਆਂ ਤੇ ਬੈਠੀਆਂ। ਬਸ ਮੈਂ ਵੇਟ ਕਰੀ ਜਾਂਦਾ ਵੀ ਜਦੋਂ ਸਾਰੀਆਂ ਜੋੜੀਆਂ ਦੇ ਬੱਚੇ ਪਲ ਗਏ, ਠੀਕ ਹੈ, ਉਦੋਂ ਨੂੰ ਅਲੱਗਾ ਕਰ ਦਿਆਂਗੇ। ਮੰਨ ਕੇ ਚਲੋ ਮੈਂ ਪਿੱਲੇ ਆਂਡੇ ਫੋਕੇ ਆਂਡੇ ਤਾਂ ਰੱਖੇ ਕਬੂਤਰਾਂ ਥੱਲੇ, ਮਤਲਬ ਬੱਚੇ ਨਹੀਂ ਮਰ ਰਹੇ ਆਂਡਿਆਂ 'ਚ, ਵੈਸੇ ਹੀ ਆਂਡਿਆਂ ਤੇ ਬੈਠੇ ਕਬੂਤਰੀਆਂ ਹਨਾ। ਤੇ ਬੱਚੇ ਆਪਣੇ ਕੋਲੇ ਬਹੁਤ ਹੋ ਗਏ ਬਾਬੇ ਦੀ ਕਿਰਪਾ ਨਾਲ, ਮੁੱਕਦੇ ਨਹੀਂ, ਆਪਾਂ ਨੂੰ ਵਾਧੂ ਹੈ, ਫੁੱਲ ਹੈ ਬੱਚੇ ਯਾਰ, ਖਾਦੇ ਪੀਤੇ ਨਾਲ ਉਹਦੇ ਆਖਣ ਨੂੰ ਲਗਭਗ ਅੱਸੀ ਕੁ ਬੱਚੇ ਹੋਣਗੇ ਆਪਣੇ ਕੋਲੇ ਆਰਾਮ ਨਾਲ ਹੀ ਆਪਦੇ, ਠੀਕ ਹੈ। ਬਾਕੀ ਓਕੇ ਰਿਪੋਰਟਾਂ। ਬਸ ਹੁਣ ਵਿਸ਼ਰਾਮ ਕਰਦੇ ਆ ਮੰਜੇ ਤੇ ਪੈ ਕੇ, ਠੀਕ ਹੈ ਕਿ ਨਹੀਂ? ਤੇਰੇ ਨੂੰ ਦੇਖਦੇ ਆ ਜੇ ਕੋਈ ਉੜਦਾ ਕਰਦਾ, ਕੋਈ ਆਸੇ ਪਾਸੇ ਬਹਿੰਦਾ ਤਾਂ। ਹਾਂਜੀ, ਚੋਬਰ ਆ ਗਿਆ ਜੀ, ਵੱਜ ਗਏ ਆ ਢਾਈ, ਤੇ ਮੇਰੀ ਤਾਂ ਇੰਨੀ ਕੁ ਪਹੁੰਚ ਵੀ ਨਹੀਂ ਪਈ ਮੰਜੇ ਤੋਂ ਉੱਠ ਕੇ ਮੈਂ ਬੱਚੇ ਹੀ ਅੰਦਰ ਕਰਦੇ ਆ। ਸੌਣ ਲੱਗੇ ਟਿਵਲੀ ਨਾਲ ਗੱਲ ਕਰੀ ਨਾ ਘੰਟਾ ਹੋ ਗਿਆ ਫੋਨ ਤੇ, ਤੇ ਮੈਨੂੰ ਆਹੀ ਆਖਿਆ ਸੀ ਮੈਂ ਯਾਰ ਚੋਬਰ ਆ ਜੇ ਤਾਂ ਬੱਚੇ ਲਾਹ ਲਗੇ, ਚੋਬਰ ਆ ਜੇ ਤਾਂ ਬੱਚੇ ਲਾਹ ਲਗੇ, ਤੇ ਪੰਜ ਮਿੰਟਾਂ ਦੇ ਵਿੱਚ ਵਿੱਚ ਇਹ ਆ ਹੀ ਗਿਆ ਡਰੂ ਡਰੂ ਜੀ ਕਰਦਾ ਮੋਟਰਸਾਈਕਲ ਦੀ ਹੈ। ਇਹ ਪਾਣੀ ਵਾਲੀ ਕੌਲੀ ਵੀ ਕਿਤੇ ਉਹਨਾਂ ਸਿਰ ਚ ਵਾਲੀ ਧਾਰ ਜੀ ਹੈ। ਚੱਲ ਕੋਈ ਗੱਲ ਨਹੀਂ, ਕਹਿੰਦਾ ਛੋਟੇ ਬੱਚੇ ਅੰਦਰ ਲਾਉਂਦਾ ਪਹਿਲੇ ਨੰਬਰ ਤੇ ਤਾਂ ਆਪਾਂ ਇਹ ਲਵਾਂਗੇ ਵਜਨ ਹੈ ਨਾ। ਚਲੋ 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 ਇੱਥੇ ਰੋਕ ਕੇ ਰੱਖ, ਚਲੋ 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 ਚਲੋ, ਹੁਣ ਉੱਡਣਗੇ ਕੰਜਰ ਦੇ। ਚਲੋ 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 ਚਲੋ, ਮੋਟੀਆਂ ਨਾਸਾਂ ਵਾਲਿਓ ਇੱਕ ਗਿਆ, ਚਲੋ ਚਲੋ ਚਲੋ, ਦੋ, ਚਲੋ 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 ਚਲੋ। ਬੱਚੇ ਰਾਹ ਪਾ ਤੇ ਚੋਬਰ ਨੇ ਕਹਿੰਦਾ ਚੱਲ ਉੱਡੇ ਹੋਣਗੇ, ਕਹਿੰਦਾ ਦੋਵੇਂ ਟੂਸਿਆਂ ਵਾਲਾ, ਠੀਕ ਹੈ, ਤੇ ਦੋਵੇਂ ਕੱਛਾਂ ਵਾਲੇ, ਹਰੀ ਕੱਛ ਗੁਲਾਬੀ ਕੱਛ ਤੇ ਹਰੇ ਟੂਸੇ ਹਰੀ ਟੋਰੀ, ਕੱਲੀ ਗੁਲਾਬੀ ਬਗਲ ਵਾਲਾ ਕਾਲਾ ਚੀਨ ਅੰਦਰ ਆ ਵੜਿਆ। ਤਿੰਨ ਬੱਚੇ ਡਾ ਤੇ ਕੋਈ ਉੱਡਣਗੇ ਦਸ ਦਸ ਮਿੰਟ ਹਨਾ, ਬਾਲਾਂਗੇ ਨਹੀਂ ਨਾਲੇ। ਹਾਂਜੀ ਮੇਰੇ ਵੀਰੋ, ਤੇ ਮੈਂ ਸੋਨੂੰ ਜੀ ਆਪਣੇ ਡੱਬੇ ਦਾ ਸ਼ੌਂਕ ਕਰਾ ਦਈਏ ਜੀ, ਜਿਹੜੀ ਆਪਣੀ ਨਵੀਂ ਬਰੀਡ ਹੈ, ਕਿ ਮੈਂ ਕਰਾਵਾਂ?
ਦੇਖ ਲੈ।
ਲੈ ਫਿਰ ਛੱਡ, ਤੇਰੇ ਤਾਂ ਹੱਥਾਂ ਚੋਂ ਨਿਕਲ ਨੂੰ ਕਰਦਾ ਇਹ, ਕਹਿੰਦਾ ਢੁੱਡ ਮਾਰ ਕੇ ਹੋ ਜਾ ਪਾਸੇ ਨੂੰ। ਹੋਏ ਇਹ ਕਿਤਾਬ ਖਾ ਦੇ ਮੇਰੇ ਨਾਲ ਰਲਦਾ ਹੈ ਜਮਾਂ,
ਮੇਰੇ ਦਾਤੀ ਵੱਜੀ। ਨਹੀਂ, ਬਾਹਲਾ ਫਰਕ ਹੈ।
ਫਰਕ ਹੀ ਵਾਲਾ ਆ, ਵਾਧੂ ਮਾੜੇ ਹੋ ਗਏ ਹੁਣ। ਜਾ ਯਾਰ ਤੂੰ ਠੀਕ ਹੈ ਕਿ ਨਹੀਂ?
ਓਏ ਉਹਨੂੰ ਆਖੀਏ ਨਾ ਮੈਂ।
ਖੜ ਜਾ। ਲਓ ਜੀ, ਇਹ ਡੱਬਾ ਹੈ, ਇਹ ਏਸੀ ਬਰੀਡ ਹੈ। ਇਹ ਮੰਨ ਕੇ ਚੱਲੋ ਜਦੋਂ ਸਨੋ ਪਿਆ ਕਰੂ, ਬਰਫ਼ ਪਿਆ ਕਰੂਗੀ, ਉਦੋਂ ਤਾਂ ਲਗਾਤਾਰ ਮਹੀਨਾ ਹੀ ਉੱਡ ਪਿਆ ਕਰੂਗਾ। ਤੇ ਜਿੱਦਣ ਮਾੜਾ ਜਿਹਾ ਵੀ ਉਹਦੇ ਅੱਖ ਨੂੰ ਪੈਂਤੀ ਕੁ ਹੋ ਗਿਆ, ਪੈਂਤੀ 'ਚ ਕਹਿੰਦਾ ਵੀ ਮੈਂ ਇਕੱਲੇ ਬਦਾਮ ਖਾਣੇ ਹੈ, ਚਾਲੀ 'ਚ ਕਹਿੰਦਾ ਬਦਾਮਾਂ ਨਾਲ ਮੈਨੂੰ ਗਿੱਲੀ ਬੋਰੀ ਤੇ ਮੈਟ, ਪੰਤਾਲੀ 'ਚ ਕਹਿੰਦਾ ਇੱਕ ਏਸੀ ਜਾਂ ਕੂਲਰ ਉੱਤੇ ਮੇਰੇ। ਗਰਮੀ 'ਚ ਕਹਿੰਦਾ ਮੈਨੂੰ ਕੱਢਣਾ ਹੀ ਨਹੀਂ ਯਾਰ, ਮੇਰੀ ਨਸਲ ਏਸੀ ਹੈ, ਮੈਨੂੰ ਕੱਢੋ। ਸਿਆਲ 'ਚ ਕਹਿੰਦਾ ਚਮਤਕਾਰ ਵੇਖੋ ਹੈ, ਠੀਕ ਹੈ ਕਿ ਨਹੀਂ? ਬਾਕੀ ਜੇ ਕਹਿੰਦਾ ਵੀ ਕੋਈ ਉਹ ਕਬੂਤਰਾਂ ਲੜਾਈ ਪੜਾਈ ਕਰਾਉਣੀ ਹੈ, ਡਾਊਨ ਡਾਊਨ ਡੂਨ ਦਾ ਕੋਈ ਮੁਕਾਬਲਾ ਨਹੀਂ ਕਹਿੰਦਾ, ਜੇ ਯੁੱਧ ਕਰਾਉਣਾ ਤਾਂ ਕਰਾ ਕੇ ਦੇਖ ਲਓ ਯਾਰ, ਬਾਹਲਾ ਹੈਵੀ ਆ, ਸਮਝਦਾ ਹੀ ਨਹੀਂ, ਪਤਾ ਹੀ ਨਹੀਂ ਕਿਹਦਾ ਬਾਈ ਹਨਾ ਯਾਰ।
ਥੱਲੋਂ ਵੇਖ ਭੈਣ ਚੋ ਗਸ਼ਟ ਹੱਥ 'ਚ ਨਹੀਂ ਆਉਂਦਾ
ਹੋਣਾ ਤਾਂ ਸਾਡੇ ਪਿੰਡੋਂ ਹੀ ਹੈ ਕਿਸੇ ਦਾ, ਤੇ ਪਰ ਜਿਹਦਾ ਹੋਇਆ ਭਰਾ ਉਹਨੇ ਲੈ ਜਾਓ, ਕੱਲਾ ਹੀ ਚਾਰਾਂ ਵਰਗਾ ਪਿਆ ਦਾ ਸਹੁੰ ਲੱਗੇ, ਠੀਕ ਹੈ ਕਿ ਨਹੀਂ? ਆਹ ਦੇਖ ਕਿਆ ਬਾਤਾਂ ਨੇ ਇਹਨੂੰ ਬਈ।
ਭੈਣ।
ਮੈਂ ਨਾ ਚੱਕਰ ਸਕੀ ਆ ਯਾਰ, ਇੱਕ ਤਾਂ ਬੱਚਾ ਬੈਠਾ, ਠੀਕ ਹੈ, ਜਿਹੜਾ ਗੋਸ਼ਾਲਾ ਇੱਥੇ ਡੇ ਲਵਾਉਣਾ ਆਪਾਂ, ਉਹ ਬੈਠਾ ਸਾਹਮਣੇ ਆ ਅੰਦਰ, ਆ ਦੇਖ, ਠੀਕ ਹੈ, ਆ ਬੈਠਾ ਉਹ ਹੁੰਦਾ ਨਿਕਲ ਜੇ ਕਿਤੇ ਘਲੋੜਾ ਅਰਥ ਵੇਡਾ ਦਾ। ਇੱਕ ਆ ਬੱਚਾ ਹੋ ਗਿਆ, ਇੱਕ ਇਹ ਹੋ ਗਿਆ। ਬਾਹਰ ਹੁੰਦੀ ਹੈ ਠੰਡ, ਤਰੇਲ ਪੈਂਦੀ ਹੈ, ਉਹ ਠੰਡ ਕੁਝ ਨਹੀਂ ਕਰਦੀ, ਤਰੇਲ ਮਾਰਦੀ ਹੈ ਕਬੂਤਰ ਨੂੰ ਵਿਚਾਰੇ ਨੂੰ। ਹੁਣ ਕਿਉਂ ਇਹਨਾਂ ਦਾ ਸਰਾਫ ਲੈਤਾ ਤੇ ਜਾਲ ਛੱਡ ਕੇ, ਤਾਂ ਕਰਕੇ ਇਹ ਡਿਸੀਜਨ ਲੈਤਾ ਵੀ ਇਹਨੂੰ ਵੀ ਬੈਠ ਕੇ ਛੱਡੇ ਆਉਣੇ ਆ, ਉਹਨੂੰ ਵੀ ਜ਼ਿਆਦਾ ਬੈਠ ਕੇ ਛੱਡ ਦਿੰਦੇ, ਇਹਨੂੰ ਬੱਚਿਆਂ ਨਾਲ ਐਡ ਕਰ ਦਿੰਦੇ ਯਾਰ, ਗੱਲ ਖਤਮ ਹੈ। ਅਗਲੇ ਬੱਚਿਆਂ ਛੱਡ ਦਿੰਦੇ ਆ ਯਾਰ ਇਹਨੂੰ, ਇਹਨੂੰ ਬੈਠ ਕੇ ਛੱਡ ਦਿੰਦੇ, ਠੀਕ ਹੈ।
ਹਾਂ,
ਪਹਿਲੇ ਇਹਨੂੰ ਬੈਠ ਕੇ ਛੱਡ ਕੇ ਅੱਗੇ ਫਿਰ ਉਹ ਉਹ ਤਾਂ ਲੈ ਆ ਗਏ ਨਾ ਕਰ ਐ ਇੱਧਰ ਹੁਣ ਆਪਣੇ ਜਾਨਵਰ ਡਰਾ ਦੇ ਕਦੇ ਕਰ ਦਗੇ ਬਲੇ ਕੀ ਨੂੰ ਸਿੱਧਾ
ਚਲੋ ਜੀ, ਨਾ ਨਾ ਆ ਗਏ ਜੀ ਨਿਹੰਗਾਂ ਦਾ ਡੱਬਾ ਛੱਡਣ। ਮਾਰ ਸਿੱਧਾ
ਆਏ ਨਾ ਯਾਰ ਪੂਰਾ ਲੈ ਐ ਤਾਂ ਐ ਬੈਂਦਾ ਤਾਂ ਪੈਰ ਵੀ ਲਾਉਂਦਾ।
ਨਜ਼ਾਰਾ ਨਾਲ।
ਓਕੇ ਹੋ ਗਈ ਰਿਪੋਰਟ।
ਲਓ ਜੀ, ਇਹਨੂੰ ਬੱਚਿਆਂ ਨੂੰ ਛੱਡ ਦਈਏ।
ਚਲੋ ਜੀ, ਹਾਂ ਇਹਨੂੰ ਬੱਚਾ ਛੱਡਦਾ ਆਪਾਂ ਹੌਲੀ ਹੌਲੀ ਪਿਆਰ ਸਹੀ ਇਹਨੂੰ ਡਾਉਣਾ ਆਪਾਂ।
ਲੈ ਕੈਮਰਾ ਫੜ।
ਲਓ ਜੀ ਆ ਜਾਓ, ਇਹ ਕਿ ਬੱਚਾ ਹੋ ਗਿਆ, ਇਹਨੂੰ ਛੱਡ ਦੇ ਮੁੰਡੇ ਇੱਧਰ। ਇਹ ਮਾੜਾ ਇਹਨੂੰ ਚੈਕਿੰਗ ਵੈਕਿੰਗ ਕਰਕੇ ਥੱਲੋਂ ਸਰੀਰ ਸੂਰ ਦਾ ਭਰਿਆ ਕਿ ਕਮਜ਼ੋਰ ਹੈ?
ਇਹ ਤਾਂ ਹੱਡੀ ਗੱਡੀ ਵੇ ਭੈਣ।
ਹੈ ਹੱਡੀ ਗੱਡੀ ਪਿਆ, ਕੀ ਚੱਕਰ ਹੋ ਗਿਆ ਉਹਨੂੰ ਯਾਰ? ਬਾ ਊਂ ਭਰਦਾ ਜਾਂਦਾ ਹਨਾ।
ਐਂ ਤਾਂ ਭਰਦਾ ਜਾਂਦਾ, ਭਰਦਾ ਜਾਂਦਾ।
ਦਾਣੇ ਦੂਣੇ ਖਾਦੇ ਨੇ ਕਿ ਨਹੀਂ
ਹਾਂ, ਖਾਦੇ।
ਖਾਦੇ? ਚਲੋ ਕੋਈ ਨਾ, ਇਹਨੂੰ ਇੱਧਰ ਬੱਚਾ ਛੱਡ ਦਿੰਦੇ ਆ। ਜਾਲ ਕਰਤਾ ਵਿਹਲਾ, ਜਾਲ 'ਚ ਕੋਈ ਕਬੂਤਰ ਨਹੀਂ, ਠੰਡ ਬਹੁਤ ਹੈ, ਤੇ ਜਿਹੜਾ ਕੋਈ ਫੜਿਆ ਫੁੜਿਆ ਕਰਾਂਗੇ ਉਹ ਵੀ ਬੈਠ ਕੇ ਛੱਡ ਦਿਆ ਕਰਾਂਗੇ। ਅਸਲ ਵਿੱਚ ਫੜਦੇ ਨਹੀਂ ਕੋਈ, ਠੀਕ ਹੈ ਨਹੀਂ? ਬਾਕੀ ਉੱਡ ਕੇ ਬਹਿੰਦਾ ਓਕੇ ਆ, ਬੱਚੇ ਨੂੰ ਕੀ ਹੁੰਦਾ ਯਾਰ। ਇਹ ਕਰੇ ਹੱਥ 'ਚ ਧੋ ਲੈਂਦੇ ਵਾਸਤੇ ਦੂਆ ਕਰ ਦਿੰਦੇ ਸੈੱਟ। ਤੇ ਇੱਧਰ ਹੌਟ ਵਾਟਰ ਲਿਆਂਦਾ ਸੀਗਾ ਮੈਂ ਸਾਰੇ ਖੁੱਡਿਆਂ 'ਚ, ਠੀਕ ਆ, ਬੱਚਿਆਂ ਨੂੰ, ਵੱਡਿਆਂ ਨੂੰ, ਬੈਠ ਕੇ 'ਚ ਸਾਰੇ ਪਾਸੇ ਤੱਤਾ ਪਾਣੀ ਪਾਤਾ। ਕਹਿਣ ਤੋਂ ਭਾਵ ਐ ਨਾ ਸੋਚੇ ਵੀ ਉਬਲਦਾ ਉਬਲਦਾ ਪਾਣੀ ਪਾਤਾ, ਠੰਡਾ ਪਾਣੀ ਇਹਨਾਂ ਕੋਲੇ ਪਿਆ ਸੀਗਾ, ਇਹਨੂੰ ਕੋਸਾ ਜਿਹਾ ਕਰਤਾ। ਵੈਸੇ ਹਜੇ ਤੱਤੇ ਪਾਣੀ ਵਾਲੇ ਦਿਨ ਆਏ ਨਹੀਂ ਗੇ, ਹਜੇ ਤਾਂ ਧੁੱਪਾਂ ਧਾਪਾਂ ਲੱਗਦੀਆਂ, ਫਿਰ ਵੀ ਚਲੋ ਯਾਰ ਆਪਣਾ ਮਨ ਨਹੀਂ ਖੜਦਾ, ਆਪਾਂ ਪਾ ਦਿੰਦੇ ਆ ਹਨਾ, ਵੀ ਕੁਝ ਠੰਡੇ ਹੁੰਦੇ ਠਰੇ ਹੁੰਦੇ ਆ ਮਾੜਾ ਮੋਟਾ। ਤੇ ਨਹੀਂ ਤਾਂ ਐਂ ਕਰਿਆ ਕਰੋ ਜਿਵੇਂ ਇਹੋ ਜਿਹੀਆਂ ਧੁੱਪਾਂ ਲੱਗੀਆਂ ਹਨਾ। ਹੁਣ ਉੱਥੇ ਭੁੱਲ ਗਿਆ ਅੱਜ ਮੈਂ, ਐਡੀ ਮਿਹਨਤ ਹੋਈ ਨਹੀਂ, ਦੋ ਬਾਲਟੀਆਂ ਨਾ ਡਗੂਈ ਚੋਂ ਕੱਢ ਕੇ ਧੁੱਪੇ ਰੱਖ ਦੇਣਾ ਉਹਨਾਂ ਤੜਕੇ ਹੀ ਮੈਂ, ਤੇ ਦੁਪਹਿਰ ਤੱਕ ਜਦੋਂ ਨੂੰ ਪਾਉਣਾ ਨਾਲ ਤਾਂ ਦੁਪਹਿਰੇ ਗਰਮੀ ਹੁੰਦੀ, ਨਾਲੇ ਦੁਪਹਿਰ ਨੂੰ ਪਾਣੀ ਥੋੜ੍ਹਾ ਕੋਸਾ ਹੋ ਜਾਂਦਾ, ਉਦੋਂ ਪਾਣੀ ਪਾ ਦਿੰਦੇ ਆ, ਵਧੀਆ ਸੈੱਟ ਹੋ ਜਾਂਦਾ ਕੰਮ। ਮੈਂ ਕਿਹਾ ਇੰਨਾ ਕੁ ਤੱਤਾ ਪਾਣੀ ਬਚ ਗਿਆ, ਕੋਈ ਦਿੱਕਤ ਨਹੀਂ। ਤੇ ਹੁਣ ਆਪਾਂ ਦਾਣੇ ਰੱਖਣ ਲੱਗੇ ਸਾਰੇ ਕਬੂਤਰਾਂ ਨੂੰ, ਠੀਕ ਆ। ਤੇ ਇਧਰੋਂ ਵੱਡੇ ਕਬੂਤਰਾਂ ਤੋਂ ਕਰਕੇ ਸਟਾਰਟ ਆਪਾਂ ਖੁੱਡਾ ਨੰਬਰ ਇੱਕ ਤੋਂ। ਦੇਖੋ ਕਿਵੇਂ ਆਉਂਦੇ ਲੌਂਕਦੇ ਆ ਗਏ ਬਾਹਰ ਨੂੰ। ਬਾਕੀ ਬਈ ਇੱਕ ਗੱਲ ਹੋਰ, ਚੱਲ ਅੰਦਰ ਚੱਲ, ਜੇ ਬਾਹਰ ਆ ਗਿਆ ਚੱਲ ਅੰਦਰ। ਇੱਕ ਗੱਲ ਹੋਰ ਬਾਤ ਚੱਕਰ ਕੀ ਹੈ ਨਾ, ਕਬੂਤਰਾਂ ਦੇ ਮਲਾਪਾ ਵੀ ਸਾਰਿਆਂ ਦੇ, ਵੱਡੇ ਕਬੂਤਰਾਂ ਦੀ ਡੀਵਾਰਮਿੰਗ ਨਹੀਂ ਕੀਤੀ ਬਈ ਆਪਾਂ, ਬਹੁਤ ਟਾਈਮ ਹੋ ਗਿਆ। ਉਦੋਂ ਕਰਦੇ ਸੀਗੇ ਜਦੋਂ ਤੁਹਾਨੂੰ ਯਾਦ ਹੋਊਗਾ ਨਾ, ਜਦੋਂ ਨੀਲ ਜਾਂਜੀ ਲਾਈ ਹੈ, ਉਦੋਂ ਅੱਧ ਪਚੱਧਿਆਂ ਦੀ ਹੋਈ ਸੀਗੀ। ਅੱਧ ਪਚੱਧਿਆਂ ਦੀ ਕਿਹੜੀ ਯਾਰ, ਵੱਡੇ ਕਬੂਤਰ ਹੋਣਗੇ ਪੰਜਾਹ, ਪੰਜਾਹਾਂ ਚੋਂ ਸਾਰੇ ਪੰਦਰਾਂ ਕਬੂਤਰਾਂ ਦੀ ਡੀਵਾਰਮਿੰਗ ਹੋਈ ਏਦਾਂ ਹਾਂ ਦੀ ਸਿਰਫ।
ਮੈਂ ਕਿਹਾ ਵੀ ਨਾਲ ਦੀ ਨਾਲ ਡੀਵਾਰਮਿੰਗ ਵੀ ਕਰਾਂਗੇ ਨਾ ਛੇਤੀ ਤੋਂ ਛੇਤੀ। ਆਇਓ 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 ਆਇਓ, ਉਹ ਵੀ ਜ਼ਰੂਰੀ ਹੈ। ਕਬੂਤਰ ਨਾ ਕੰਡ ਹੋਏ ਪਏ ਮਲਾਪਾ ਕਬੂਤਰਾਂ ਅੰਦਰ, ਕਬੂਤਰਾਂ ਕੁੱਬੀਆਂ ਹੋਈਆਂ ਫਿਰਦੀਆਂ ਕਈ, ਝੰਡ ਪੱਟ ਕੇ ਬੈਠੇ ਰਹਿੰਦੇ ਕਬੂਤਰ ਬਈ ਯਾਰ ਹਨਾ, ਤਾਂ ਕਰਕੇ। ਲਓ ਜੀ, ਇਧਰ ਚੱਕ ਲਈਆਂ ਬੱਚਿਆਂ ਵਾਲੀਆਂ ਵੀ ਟਰੇਆਂ ਤੇ ਇਹਨਾਂ ਨੂੰ ਵੀ ਮਾਰ ਕੇ ਬੋਲ ਬਾਲ ਜੱਚ ਕੇ। ਆਇਓ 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 ਪੁੱਤ, ਆਇਓ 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 ਆਇਓ, ਨਾ ਓਏ ਬਾਹਰ ਨਾ ਨਿਕਲ ਜੇ ਕੋਈ। ਆਇਓ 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 ਬੇਟਾ। ਇੱਧਰ ਬੱਚਿਆਂ ਵਾਲੇ ਦੂਜੇ ਖੁੱਡੇ 'ਚ ਵੀ ਰੱਖ ਦਈਏ ਜੀ। ਆਇਓ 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 ਆਇਓ, ਇੱਧਰ ਬੈਠ ਕੇ ਵੀ ਰੱਖ ਦਈਏ ਜੀ ਦਾਣੇ। ਆਇਓ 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 ਪੁੱਤ, ਆਇਓ ਬੇਟਾ। ਵਾਟਰ ਤੇ ਰੱਖਤਾ ਸੀਗਾ। ਓਕੇ ਜੀ। ਤੇ ਹੋ ਆਪਣੀ ਨਵੀਂ ਬਰੀਡ ਮਾਰ ਦਗੇ ਜੂਆ। ਵੇਖੋ ਕਹਿੰਦੇ ਆਡੀ ਦੀ ਦਾ ਚੋਬਰ ਖੜਾ ਲੈ ਜੋ ਬਈ ਜੀ ਦਾ ਹੈਗਾ ਚਾਰਾਂ ਵਰਗਾ ਕੱਲਾ ਹੀ ਮੇਰੇ ਵੀਰੋ। ਤੇ ਇਧਰ ਹੋਈ ਪਈ ਹੈ ਜੀ ਪੂਰੀ ਟੀਮ ਅੱਜ, ਠੀਕ ਹੈ ਕਿ ਨਹੀਂ? ਮੈਂ ਕਿਹਾ ਇਧਰੋਂ ਮੈਂ ਵੀ ਮਾੜੀ ਮੋਟੀ ਵੀਡੀਓ ਸ਼ੂਟ ਕਰ ਲਾਂ। ਇਧਰ ਨੂਰ ਜਾਣਾ, ਇਹ ਲਾਈਵ ਚੱਲੀ ਜਾਂਦਾ, ਠੀਕ ਆ। ਆਪਣੇ ਲਾਈਵ ਆਪਾਂ ਆਪ ਹੀ ਦਿਖਾਈ ਜਾਂਦੇ ਆ, ਠੀਕ ਆ। ਨੇ ਉਧਰ ਟਿਵਲੀ, ਗੋਸ਼ਾ, ਦਮਣੀ ਬੈਠਿਆ ਸਾਰੇ।
ਆਪਸ ਵਿੱਚ ਲਾਈ ਚੱਲੀ ਜਾਂਦੀ, ਡਿਬੇਟ ਚੱਲੀ ਜਾਂਦੀ ਹੈ।
ਹਾਂ, ਬਸ ਫੋਨ ਹੀ ਫੋਨ, ਆਪਾਂ ਸਿਰਫ ਮਸ਼ਹੂਰੀ ਕਰਨੀ ਹੈ ਗੋਸ਼ਾ, ਟੈਨਸ਼ਨ ਨਾ ਲੈ। ਹੁਣ ਚੱਲਿਆ ਘਰ ਨੂੰ, ਬਸ ਆਹੀ ਸੀਗਾ। ਹੁਣ ਮੈਂ ਵੀਡੀਓ ਇਹਨਾਂ ਚੱਕਰ ਕੇ ਮੇਰਾ ਦਿਮਾਗ ਪੱਟਿਆ ਪਿਆ। ਅੱਜ ਇੱਕ ਦਿਨ 'ਚ ਹੀ ਮੈਂ ਦੋ ਵੀਡੀਓ ਕੰਪਲੀਟ ਕਰਨੀਆਂ ਸੀਗਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਇਹ ਤੋਂ ਪਹਿਲਾਂ ਵਾਲੀ ਕਲਿੱਪ ਮੈਂ ਕਿਹੜੀ ਵੀਡੀਓ ਦੀ ਲਾਈ ਸੀ ਤੇ ਕੀ ਕੀਤਾ ਤੇ ਇਹ ਤੋਂ ਬਾਅਦ ਕੀ ਕਰਨਾ ਵੀਡੀਓ 'ਚ। ਬਸ ਮੁੱਕਦੀ ਗੱਲ, ਅੱਜ ਦੋ ਦਿਨ ਹੋ ਗਏ ਬਈ ਹਨਾ ਯਾਰ, ਦੋ ਤਿੰਨ ਦਿਨ ਹੋ ਗਏ ਬਿਮਾਰ ਹੋਏ ਪਏ, ਨਹਾਉਣ ਦਾ ਟਾਈਮ ਨਹੀਂ ਲੱਗਿਆ। ਅੱਜ ਲੱਗਿਆ ਟਾਈਮ, ਘਰੇ ਜਾ ਕੇ ਬਈ ਚੰਗੀ ਤਰ੍ਹਾਂ ਨਹਾ ਧੋ ਕੇ ਆਉਣਾ ਕਰਾਂ, ਫਿਰ ਕਰਦੇ ਵੀਡੀਓ ਕੰਟੀਨਿਊ। ਹਾਂਜੀ ਮੇਰੇ ਵੀਰੋ, ਨਹਾਈ ਧੋਈ ਕਰਕੇ ਆ ਗਈ ਇੱਧਰ, ਲਿਬਾਸ ਚੇਂਜ ਕਰਿਆ ਜਾਂਦਾ ਤੇ ਕੋਈ ਗੱਲ ਨਹੀਂ, ਮਾੜਾ ਮੋਟਾ ਚੱਲ ਜਾਂਦਾ, ਮੈਂ ਬੋਲੀ ਜਾਂਦੇ ਗੀਤ ਵੀ ਚੱਲਣ, ਸਵਾਦ ਜਾਈ ਜਾਂਦਾ, ਫਿਰ ਬੋਲਾਂਗੇ ਵਿੱਚ ਆਪਾਂ। ਓਕੇ ਰਿਪੋਰਟਰ ਨੇ ਨੈਰੋ ਪਾ ਕੇ ਪੈਂਟ ਪਾਣੀ ਪਾ ਕੇ ਪਤਾ ਨਹੀਂ ਕੀ ਕੀ ਹੈ, ਸਵੈਟ ਸ਼ਰਟ, ਹਾਂਜੀ, ਤੇ ਨਵੀਂ ਟੋਪੀ, ਤੇ ਬੰਦੇ ਆਪਣੇ ਉਵੇਂ ਦੇ ਉਵੇਂ ਬੈਠੇ ਜਿਵੇਂ ਛੱਡ ਗਿਆ ਸੀਗਾ, ਇੱਕ ਚੋਬਰ ਹੋਰ ਵਿੱਚ ਐਡ ਹੋ ਗਿਆ, ਠੀਕ ਹੈ ਨਹੀਂ? ਓਕੇ ਰਿਪੋਰਟਾਂ, ਬਸ ਲਾਈਟਾਂ ਲੂਟਾਂ ਛੱਡ ਰੱਖੀਆਂ, ਕੀ ਕੋਈ ਸਵਾਦ ਆਇਆ ਨਹੀਂ। ਕਬੂਤਰ ਕਾਤਰ ਕੱਢੋ ਬਾਹਰ ਕੋਈ ਦੋ ਚਾਰ। ਓਏ ਚੱਲ ਪਈ ਸਾਰੀ ਸਵਾ ਜੀ, ਭੱਜ ਗਈ ਨਾਲ ਦੀ ਨਾਲ। ਟਿਵਲੀ ਪਹਿਲਾਂ ਆ ਵੜਿਆ, ਗੋਸ਼ਰਾ ਵੀ ਚੜ ਗਿਆ ਮੋਟਰਸਾਈਕਲ ਤੇ। ਗੱਲਾਂ ਹੈ ਬਸ ਬਸ ਬਸ
ਬੈ ਦਵਣੀਆਂ ਦਾ
ਬਸ, ਕੋਈ ਨਾ ਕੱਟ ਦਾਂਗਾ ਵਿੱਚੋਂ ਸਿਰਾ। ਇਹ ਊਣਾ ਮਾਰੇ ਫਿਰ ਮਗਰੋਂ ਦੀ ਲਿਆ ਕੇ ਵਿੱਚ ਜਾਣ ਦੇ ਜਾਣ ਦੇ ਖੰਡ, ਕੋਈ ਨਾ ਕੱਲ ਨੂੰ ਵਿੱਚ ਡਾਵਾਂਗੇ। ਇਹ ਗੋਸ਼ਾ ਚਿੜੀ ਮਾਰ ਵੀ ਚੱਲ ਗਿਆ, ਟਿਵਲੀ ਤੋਂ ਪਹਿਲਾਂ ਟੱਪ ਗਿਆ ਤੇ ਗੱਲਾਂ ਸੁਣਾਂਗਾ ਅਗਰੀ ਦੀਆਂ ਹੈ ਦੱਸ।
ਐਕਸਪੀਰੀਅੰਸ ਵਾਲਾ ਹੈ। ਇਹਨੂੰ ਏਡਜ਼ ਹੈ ਭੈਣ ਚੋਦ, ਇਹ ਮਰੂਗਾ ਕਦੇ ਹੀ ਮਰਜੀ ਕਿ ਆਪਣੀ ਮਾਰਦਾ ਮੈਂ। ਤੂੰ ਉਹਨਾਂ ਗੰਦ ਪਾਉਣਾ, ਉਹ ਮਾੜੀ ਚੀਜ਼ ਇਹ ਚੰਗੀ ਨਹੀਂ ਡਿੱਗੀ ਨਜਾਇਜ਼ ਆ ਭੈਣ।
ਬਾਲਾ ਗੰਦ ਪਾਉਂਦਾ ਨਾ ਇਹ ਗੋਸ਼ਾ ਦਾ ਬਾਬੇ ਯਾਰ ਨਾ, ਜੇ ਮੰਨ ਕੇ ਚੱਲ ਸੁਣ ਦੱਸ ਗਏ ਵੀ ਇਹ ਤਾਂ ਨਾ, ਇਹ ਤਾਂ ਨਹੀਂ ਨਹੀਂ, ਇਹ ਤਾਂ ਫਿਲਮਾਂ ਵਾਲਿਆਂ ਨਾਲੋਂ ਵੀ ਟੱਪਿਆ।
ਗੂੰ ਖਾਣਾ ਉਹੀ ਹੋਰ।
ਗੱਲ ਮੁੱਕੀ ਜੀ ਫਿਲਮਾਂ ਬਸ।
ਜੌਨੀ ਸੈਂਸ ਦੋ, ਜੌਨੀ ਸਿੰਸ ਦੋ ਹੈ।
ਚਲੋ ਚੱਲੋ ਬਸ, ਤੁਸੀਂ ਵੀ ਜਾਓ ਟਾਈਮ ਨਾਲ ਕਰਿਆ।
ਬਾਏ।
ਬਾਏ ਬਾਏ, ਕੱਲ ਨੂੰ ਮਿਲਤੇ ਹੈ।
ਆ ਗਏ ਜੀ ਇੱਧਰਲੇ ਘਰੇ, ਰੋਟੀ ਪਾਣੀ ਖਾ ਜਾਂਦੀ ਬਈ। ਨਹਾ ਧੋ ਤਾਂ ਤੁਹਾਨੂੰ ਪਤਾ ਪਹਿਲੇ ਹੀ ਲਏ ਸੀਗੇ ਆਪਾਂ। ਤੇ ਆਉਣ ਸਾਰ ਕਬੂਤਰ ਕਬੂਤਰ ਚੈੱਕ ਕਰੇ ਬ్రో, ਦੋ ਦਿਨ ਹੋ ਗਏ ਕਬੂਤਰਾਂ ਤੇ ਨਿਗਾਹ ਨਹੀਂ ਵੱਜੀ, ਥੋੜਾ ਜਿਹਾ ਜ਼ਿਆਦਾ ਬਿਜ਼ੀ ਸੀਗੇ ਯਾਰ ਨਾ, ਵੀਡੀਓ ਵੀਡੀਓ ਦਾ ਬੜਾ ਕੰਮ ਔਖਾ ਹੋਇਆ ਬਈ। ਤੇ ਧੰਨਵਾਦ ਬਈ, ਬਹੁਤ ਭਰਾਵਾਂ ਨੇ ਫੋਨ ਲਾਏ, ਮੈਸੇਜ ਕੀਤੇ ਬਈ ਵੀਡੀਓ ਕਿਉਂ ਨਹੀਂ ਪਾਈ, ਕੀ ਗੱਲ ਹੋ ਗਈ ਬਈ, ਠੀਕ ਹੈ ਹਨਾ, ਇੰਨਾ ਪਿਆਰ ਕਰਦੇ ਹੋ ਬਈ, ਇੰਨੀ ਫਿਕਰ ਕਰਦੇ ਹੋ, ਤੁਹਾਡਾ ਧੰਨਵਾਦ, ਦਿਲੋਂ ਧੰਨਵਾਦ ਹੈ ਬਈ ਸਾਰਿਆਂ ਦਾ ਹਨਾ। ਬਾਕੀ ਜਿਨ੍ਹਾਂ ਨੇ ਬਰਥਡੇ ਵਿਸ਼ ਹਜੇ ਤੱਕ ਕਰੀ ਜਾਂਦੇ ਜਿਹੜੇ ਭਰਾ, ਉਹਨਾਂ ਦਾ ਵੀ ਧੰਨਵਾਦ ਬਈ, ਦਿਲੋਂ ਧੰਨਵਾਦ ਸਾਰਿਆਂ ਦਾ, ਠੀਕ ਹੈ ਕਿ ਨਹੀਂ, ਸਲਾਮ ਆ ਸਾਰਿਆਂ ਨੂੰ ਆਪਣੇ ਵੱਲੋਂ। ਤੇ ਬਾਕੀ ਬਸ ਓਕੇ ਯਾਰ, ਠੰਡ ਹੋਈ ਪਈ ਆ ਪੂਰੀ। ਮੈਂ ਬੱਚਿਆਂ ਤੇ ਨਿਗਾਹ ਮਾਰੀ ਜਾਂਦਾ ਮਾੜੀ ਮੋਟੀ ਜੀ, ਚੈੱਕ ਕਰ ਰਿਹਾ ਵੀ ਕੀ ਹਿਸਾਬ ਕਿਤਾਬ ਹੈ। ਤੇ ਬਾਬਾ ਸੁੱਖ ਰੱਖੇ। ਬਾਕੀ ਰਾਤ ਦੀ ਰਹਿ ਕਰੀ ਹੁੰਦੀ ਹੈ ਮਾੜੀ, ਤੇ ਦੇਖਾਂਗੇ ਕੱਲ ਨੂੰ ਕੀ ਬਣਦਾ। ਪਹਿਲਾਂ ਮੈਂ ਕਹਿਣ ਲੱਗਾ ਕੱਲ ਨੂੰ ਬੱਚੇ ਉਡਾਵਾਂਗੇ, ਚਲੋ ਕੋਈ ਨਾ ਛੱਡੋ। ਤੇ ਓਕੇ ਆ ਬਸ, ਹੋਰ ਤਾਂ ਕੁਝ ਕਹਿਣਾ ਨਹੀਂ ਹਨਾ, ਇਹੀ ਹਿਸਾਬ ਕਿਤਾਬ ਬਸ। ਤੇ ਕਰ ਦਈਏ ਵਲੌਗ ਦੀ ਐਂਡਿੰਗ ਬ్రో। ਓਕੇ, ਸਭ ਕੁਝ ਠੀਕ ਹੈ, ਥੋੜਾ ਜਿਹਾ ਬਸ ਉਹਦੇ ਆਖਣ ਨੂੰ ਕਭੀ ਖੁਸ਼ੀ ਕਭੀ ਗਮ। ਅੱਜ ਚਿੱਤ ਜਿਹਾ ਨਹੀਂ ਲੱਗ ਰਿਹਾ, ਜੀ ਨਹੀਂ ਲੱਗ ਰਿਹਾ, ਸੁੰਨਾ ਸੁੰਨਾ ਲੱਗ ਰਿਹਾ ਸਾਰਾ ਕੁਝ। ਮਤਲਬ ਸਾਰਾ ਕੁਝ ਹੁੰਦੇ ਹੋਏ ਵੀ ਐਂ ਲੱਗ ਰਿਹਾ ਵੀ ਨਹੀਂ, ਸਮਥਿੰਗ ਮਿਸਿੰਗ ਬ్రో। ਚਲੋ ਕੋਈ ਦਿੱਕਤ ਨਹੀਂ, ਓਕੇ ਕੱਲ ਨੂੰ ਮਿਲਦੇ ਹਾਂ, bye bye, good night, love you ਸਾਰਿਆਂ ਨੂੰ, ਸੌਂ ਜਾਓ।